Hello guys, welcome back to my YouTube channel Ranjit Farmer vlog. ਅੱਜ ਆਪਾਂ ਲੈ ਕੇ ਆਏ ਨਿਊ ਵਲੌਗ। I hope ਤੁਸੀਂ ਸਾਰੇ ਠੀਕ ਹੋਵੋਗੇ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਪਾਂ ਵੀਰੋ ਜਾ ਰਹੇ ਹਾਂ ਮੋਟਰ ਤੇ, ਜੁੜੇ ਰਹੋ ਵਲੌਗ ਨਾਲ। ਆ ਵੀਰੋ, ਪਾਣੀ ਭਰਿੰਡੀਆਂ ਨੂੰ ਤਾਂ ਦੇ ਰਹੇ ਹਾਂ ਕਿਉਂਕਿ ਲਵੇ ਲਵੇ ਹੈਗੀ ਆ ਕਣਕ ਦਾ ਖੇਤ। ਦੇਖੋ, ਸਫੈਦਿਆਂ ਲਵੇ ਪਾਣੀ ਕਿਤੋਂ ਆ ਨਹੀਂ ਸਕਦਾ, ਕਣਕ ਨੂੰ ਪਾਣੀ ਨਹੀਂ ਦੇ ਸਕਦੇ। ਇਸ ਕਰਕੇ ਹੁਣ ਇਹਨੂੰ ਪੰਪ ਨਾਲ ਪਾਣੀ ਦੇ ਰਹੇ ਹਾਂ। ਫਿਰ ਜਾਂ ਕਣਕ ਵੱਢੀ ਗਈ, ਤੂੜੀ ਕਰਕੇ ਲਵੇ ਲਵੇ ਰੋਟਾਵੇਟਰ ਵਾਹ ਕੇ ਨਾ ਵੱਟ ਪਾ ਦਾਂਗੇ, ਪਾਣੀ ਆ ਜਾਇਆ ਕਰੂਗਾ। ਨਾਲੇ ਵੱਟ ਪੱਕੀ ਦੀ ਪੱਕੀ, ਸਫੈਦਿਆਂ ਨੂੰ ਪਾਣੀ ਆ ਜਾਊਗਾ ਨਾਲੇ। ਨਾਲੇ ਆਇਆ ਪੰਪ ਨਾਲ ਹਰੇਕ ਬੂਟੇ ਨੂੰ ਪੂਰਾ ਪੂਰਾ ਪਾਣੀ ਆ ਰਿਹਾ, ਕੋਈ ਵੱਧ ਨਹੀਂ, ਕੋਈ ਘੱਟ ਨਹੀਂ। ਭਰਿੰਡੀਆਂ ਵੀਰੋ ਹਾਈਬ੍ਰਿਡ ਲਾਈਆਂ ਨੇ ਆਪਾਂ ਨੇ।
ਕਣਕ ਵੀ ਵੀਰੋ ਇੱਕ ਦੋ ਦਿਨ ਤੱਕ ਵਢਾ ਲਾਂਗੇ। ਆਹ ਆ ਬਕੀਰਾ ਸਪਰੇਅ ਨੇ ਨਜ਼ਾਰਾ ਲਿਆ ਤਾ, ਗੁੱਲੀ ਡੰਡਾ ਨਹੀਂ ਹੋਣ ਦਿੱਤਾ ਕਣਕ 'ਚ ਪੂਰਾ। ਦੇਖੋ ਬੱਲੀਆਂ ਬੱਲੀਆਂ ਖੜੀਆਂ, ਗੁੱਲੀ ਡੰਡਾ ਹੈ ਨਹੀਂ ਪੂਰਾ ਵੀ। ਕਣਕ ਦੀ ਬੱਲ ਤੋਂ ਪਤਾ ਲੱਗ ਜਾਂਦਾ, ਦੇਖੋ ਗੁੱਲੀ ਡੰਡਾ ਕਿਤੇ ਵੀ ਨਹੀਂ ਹੈਗਾ। ਅਤੇ ਬਾਕੀ ਆ ਭਰਿੰਡੀਆਂ ਦੀ ਬੇਲਾਂ ਨੂੰ ਵੀਰੋ ਪਾਣੀ ਦੇ ਰਹੇ ਹਾਂ। ਚੱਲ ਇੰਨੇ ਨੂੰ ਖੇਤੀ ਦੇ ਵਿਹਲੇ ਹੋਣਗੇ, ਤੂੜੀ ਕਰਕੇ ਫਿਰ ਆਪਾਂ ਵੱਟ ਪਾ ਕੇ ਵਾਹ ਕੇ ਪਾਣੀ ਦੇ ਦਿਆ ਕਰਾਂਗੇ ਪੂਰੀ ਵੱਟ ਨੂੰ। ਹੁਣ ਚਲੋ ਪਾਲਣੇ ਤਾਂ ਹੈਗੇ ਨੇ ਬੂਟੇ, ਇਸ ਕਰਕੇ ਅਡਾਰ ਹੋ ਜਾਣਗੇ। ਆਹ ਦੇਖੋ ਗੋਹਾ ਵੀ ਪਾਤਾ ਵਿੱਚ ਜੜ੍ਹਾਂ 'ਚ, ਦੇਸੀ ਰੇਹ ਬਣਿਆ ਵਾ। ਅਤੇ ਆਹ ਵੀਰੋ ਆਪਾਂ ਨੇ ਮਿਰਚਾਂ ਦੇ ਬੂਟੇ ਜਿਹੜੇ ਲਾਏ ਹੋਏ ਸੀ, ਦੇਖੋ ਕਿੱਡੇ ਕਿੱਡੇ ਹੋ ਚੁੱਕੇ ਨੇ ਬੂਟੇ, ਫੁੱਲ ਵੀ ਆ ਰਿਹਾ ਕਈ ਕਈ ਬੂਟਿਆਂ ਨੂੰ ਵਿੱਚ ਵਿੱਚ। ਅਤੇ ਇਹਨਾਂ ਦੀ ਹੁਣ ਇੱਕ ਅੱਧੇ ਦਿਨ ਤੱਕ ਗੁਡਾਈ ਕਰ ਦੇਣੀ ਆਪਾਂ ਨੇ, ਨਾਲ ਜੜ੍ਹਾਂ ਨੂੰ ਮਿੱਟੀ ਲਾ ਦਾਂਗੇ। ਅਤੇ ਆਹ ਗੰਨੇ ਵਿੱਚ ਦੇਖੋ ਚੱਪਣ ਕੱਦੂ ਉਤਰਨ ਲੱਗ ਗਏ ਵੀਰੋ ਬੇਲਾਂ 'ਚ। ਆਹ ਦੇਖੋ ਬੇਲਾਂ ਕਿੰਨੀਆਂ ਮੱਲੀਆਂ ਪਈਆਂ ਨੇ। ਵਿੱਚ ਵਿੱਚ ਲਾਲ ਭੁੰਡੀ ਬਹੁਤ ਪੈਂਦੀ ਆ, ਪਤਾ ਨਹੀਂ ਫਾਇਦੇਮੰਦ ਆ, ਪਤਾ ਨਹੀਂ ਨੁਕਸਾਨਦੇਹ ਆ। ਅਤੇ ਇੱਧਰ ਵੀਰੋ ਆਪਾਂ ਨੇ ਕਣਕ ਵਢਾ ਲਈ ਸੀ। ਆਹ ਦੇਖੋ ਕਰਚੇ ਪਏ ਸੁੱਕੇ, ਤਿੰਨ ਚਾਰ ਦਿਨ ਤੱਕ ਤੂੜੀ ਹੋਊਗੀ ਹਲੇ, ਇਹਨਾਂ ਨਰਮ ਨੇ ਵਿੱਚ। ਆਹ ਦੇਖੋ ਆਹ ਨਰਮਾਈ ਜੀ ਆ ਵਿੱਚ। ਅਤੇ ਗਾਹਾਂ ਲਿੱਦ ਦੇਖੋ ਢੇਰ ਕਿੱਡੇ ਕਿੱਡੇ ਪਏ ਨੇ, ਉਹ ਖੰਭੇ ਤੱਕ ਦਿਖਾਉਂਦਾ ਤੁਹਾਨੂੰ ਮੈਂ ਜ਼ੂਮ ਕਰਕੇ। ਆਹ ਦੇਖ ਲਓ ਵੀਰੋ ਲਿੱਦੇ ਲਿੱਦ ਪਈ ਆ ਦੇਖੋ। ਇਹ ਸ਼ਾਮ ਨੂੰ ਵਢਾਈ ਦਾ ਆਹ ਫਾਇਦਾ ਕਣਕ ਦਾ, ਤਾਂ ਜੋ ਫਾਇਦੇਮੰਦ ਹੈ ਇਹ। ਇੱਕ ਤਾਂ ਤੂੜੀ ਵੱਧ ਬਣਦੀ ਹੈ ਅਤੇ ਇਕੱਠੀ ਪਈ ਰਹਿੰਦੀ ਹੈ ਲਿੱਦ। ਦੁਪਹਿਰ ਨੂੰ ਵਢਾਉਂਦੇ ਤਾਂ ਆਲੇ ਦੁਆਲੇ ਕਰਚੇ ਖਿੰਡ ਜਾਂਦੇ ਨੇ ਵੀਰੋ। ਅਤੇ ਬਾਕੀ ਆਹ ਦੇਖੋ ਖਾਲ ਬਰਸੀਨ ਨੂੰ ਪਾਣੀ ਦੇਈ ਜਾਂਦੇ ਹਾਂ, ਖਾਲ ਨਾਲੇ ਦਰਖਤਾਂ ਨੂੰ ਪਾਣੀ ਆਈ ਜਾਂਦਾ। ਆਹ ਟਾਈਮ 'ਚ ਦੇਖੋ ਬਰਸੀਨ ਹਲੇ ਵੀ ਮੱਲਿਆ ਪਿਆ, ਬਸ ਆਖਰੀ ਇੱਕ ਅੱਧੀ ਵਾਢ ਹੋਰ ਹੋਊਗੀ ਬਰਸੀਨ ਦੀ। ਅਤੇ ਆਹ ਪਪੂਲਰਾਂ ਦੇ ਜੋੜੇ ਖੜ੍ਹੇ ਨੇ ਦੇਖੋ ਵੀਰੋ। ਇੱਧਰ ਸਫੈਦੇ ਆਪਾਂ ਇੱਧਰ ਵੀ ਲਾਤੇ ਸੀ ਖਾਲ 'ਚ ਲਾਈਨ 'ਚ ਸਿਰੇ ਤੱਕ। ਦਰਖਤਾਂ ਦਾ ਐਂ ਆ ਵੀ ਦਰਖਤ ਇੱਕ ਤਾਂ ਵਧੀਆ ਚੀਜ਼ ਆ, ਪਰਿਆਵਰਨ ਬਣਿਆ ਬਣਿਆ ਰਹਿੰਦਾ ਵੀਰੋ, ਜੰਗਲੀ ਮਹਿਕਮਾ। ਅਤੇ ਇੱਧਰ ਲਾਈ ਵੀ ਆਪਣੀ ਮੱਕੀ, ਨਾਲੇ ਮੋਟਰ 'ਤੇ ਹਰੇ ਬਾਈ ਰਹਿੰਦੀ ਆ। ਆਹ ਦੇਖੋ ਵੀਰੋ ਮੱਕੀ ਲਾਈ ਵੀ ਆਪਣੀ, ਇਹ ਆਪਾਂ ਪਹਿਲੇ ਬਲੌਗਾਂ 'ਚ ਦਿਖਾਈ ਤੀ, ਛੋਟੀ ਛੋਟੀ ਤੀ ਮੱਕੀ, ਹੁਣ ਬੜੀ ਹੋ ਚੁੱਕੀ। ਅਤੇ ਵੀਰੋ ਆਹ ਬੇਲਾਂ ਦੇਖੋ ਵਿੱਚ ਲਾਈਆਂ ਵੇ ਮੱਕੀ ਦੇ, ਇਹ ਜਿਹੜੀਆਂ ਬੇਲਾਂ ਨੇ ਵਿੱਚੇ ਵੀਰੇ ਉਹ ਘੀਆ ਗੋਲ ਆ, ਵਿੱਚੇ ਲੰਬੀ ਘੀਆ, ਵਿੱਚੇ ਪੇਠਾ, ਵਿੱਚੇ ਆਪਣਾ ਕੱਕੜੀਆਂ ਕੁੱਕੜੀਆਂ ਦੀਆਂ ਬੇਲਾਂ ਨੇ। ਰਮਿਕਸੀ ਦਾ ਪੈਕਟ ਸੀ, ਉਹ ਸਾਰਾ ਆਪਾਂ ਨੇ ਕੌਲੀ ਦੇ ਲਵੇ ਲਵੇ ਲਾਤਾ। ਇਹ ਆਪਾਂ ਤਾਂ ਲਾਤਾ ਵੀਰੇ, ਆਹ ਦੇਖੋ, ਆਹ ਲਵੇ ਵੱਟ ਆ ਹੁਣ ਸਫੈਦਿਆਂ ਵਾਲੀ। ਇਹ ਜਦੋਂ ਹੁਣ ਬੇਲਾਂ ਬੜੀਆਂ ਹੋ ਰਹੀਆਂ ਨੇ, ਇਹ ਆਪਾਂ ਨੇ ਇੱਧਰ ਖੇਤ ਵਿਹਲਾ, ਤੂੜੀ ਕਰ ਲੈਣੀ ਆ, ਠੀਕ ਆ ਜੀ। ਅਤੇ ਦੋ ਮਹੀਨੇ ਜੀਰੀ ਨਹੀਂ ਲੱਗਣੀ ਹੈਗੀ। ਹੁਣ ਆਹ ਪੇਠੇ ਦੀ ਬੇਲ ਆ, ਆਪਾਂ ਨੇ ਮੱਕੀ 'ਚ ਜਾਣ ਦੀ ਬਜਾਏ ਇੱਧਰ ਨੂੰ ਪਾ ਦੇਣੀ ਆ ਲਵੇ, ਆਹ ਦੇਖੋ ਲਵੇ ਲਵੇ ਫਾਂਟ 'ਚ, ਤਾਂ ਜੋ ਇਹ ਖੁੱਲ੍ਹੇ 'ਚ ਜਾਵੇ ਖੇਤ 'ਚ, ਪਾਣੀ ਮੱਕੀ ਨਾਲ ਆਏ ਜਾਇਆ ਕਰਨਾ। ਹੁਣ ਮੱਕੀ ਨੂੰ ਪਾਣੀ ਤਾਂ ਡੇਲੀ ਚੱਲਿਆ ਕਰੂਗਾ ਤਕਰੀਬਨ, ਰੋਜ਼ ਰਾਤ ਨੂੰ ਛੱਡ ਦਿਆ ਕਰਾਂਗੇ ਪਾਣੀ। ਪਾ ਕੇ ਵੀਰੋ ਕਮਰੇ 'ਚ ਦੇਖਦੇ ਆ ਨੂਰ ਕੀ ਕਰ ਰਹੀ ਆ।
I am six years old. I am studying.
school ਦਾ ਕੰਮ ਕਰ ਰਹੀ ਹੈ ਨੂਰ? ਹੈ ਬੱਚੇ?
Class first.
School ਦਾ ਕੰਮ ਕਰ ਰਹੇ ਆ ਬੱਚੇ?
ਨਹੀਂ, ਮੈਂ ਪੜ੍ਹਦੀ ਪਈ ਹਾਂ, ਇਹਨੂੰ ਰੀਡ ਕਰਦੀ ਹਾਂ।
ਅੱਛਾ, ਕੀ ਕਰ ਰਹੀ ਹੈ ਰੀਡ?
ਆ ਕਰਦੀ ਹਾਂ।
ਆ ਕਿਹਦੀ ਫੋਟੋ ਆ?
ਇਹ ਮੇਰੀ ਹੈ।
ਇਹ ਫੋਟੋ ਆ ਕੂਤਰਾ ਆ। ਨੂਰ, ਇੱਕ ਮਿੰਟ, ਇਹ ਦਿਖਾਈ ਫੋਟੋ ਕਹੇ ਜੀ ਲੱਗਦੀ ਆ। ਉਰੇ ਕਹੇ ਜੀ ਆ, ਉਰੇ ਕਹੇ ਜੀ ਆ।
ਮੈਨੂੰ ਬੁਖਾਰ ਚੜਿਆ ਹੋਇਆ ਸੀ।
ਇਹ ਫੋਟੋ 'ਚ ਬੁਖਾਰ ਚੜਿਆ ਵਾ? ਦਿਖਾਈ। ਉਹ ਹਾਂ, ਮੱਥੇ ਤੇ ਬੁਖਾਰ ਲਿਖਿਆ ਵਾ, ਉਹਦੇ ਅੱਖਾਂ ਤਾਂ ਹੀ ਚੱਕੀ ਹੋਈਆਂ ਨੇ ਫੋਟੋ ਟਰੈਕਟਰ ਵਾਂਗ। ਦਿਖਾਈ ਉਰੇ। ਹਾਂ, ਉਰੇ ਚੱਲ ਕੇ ਪੜ੍ਹ ਰਹੀ ਆ, ਪੜ੍ਹ ਕੇ ਸੁਣਾਓ ਫਿਰ ਬੱਚੇ।
My name is Japnoor Kaur. I am a girl.
ਅੱਗੇ ਆਉਂਦਾ ਨਹੀਂ।
I am six years old. I am studying in class first. I am studying in Baba Zorawar Singh Fateh Singh Public School. My father's name is
ਕੀ ਨਾਮ ਮੇਰਾ?
Ranjit Singh.
Mister Ranjit Singh ਆ।
ਮਿਸਟਰ ਰਣਜੀਤ ਸਿੰਘ।
ਆਹੀ ਗਲਤੀਆਂ ਕਰਦੀ ਆ ਤੂੰ ਬਸ।
ਮੈंने ਕਰ
ਯਾਨੀ ਕਿ ਸੋਚ ਕੇ ਨਹੀਂ ਬੋਲਦੀ ਤੂੰ, ਮਾੜੀ ਜਿਹੀ ਗਲਤੀ ਕਰ ਜਾਂਦੀ ਆ। ਹੁਣ ਦੇਖ, ਮੈਡਮ ਨੇ ਓਕੇ ਕਰਿਆ ਹੋਇਆ ਨਾ, ਠੀਕ ਆ। ਉਰੇ ਫਸਟ 'ਚ ਦੇਖ, ਆਈ ਗਲਤ ਪਾਇਆ ਵਾ ਸੀ, ਹਨਾ? ਚਲੋ ਅੱਗੇ।
ਆ ਪੀਬੀ ਗਰਲਸ ਥੋੜਾ।
ਹਾਂ, ਪੀ ਤੂੰ ਛੋਟਾ ਜਿਹਾ ਪਾ ਦਿੰਦੀ ਆ ਨਾ ਪੀ।
ਅੱਗੇ। My best friend friend's name is Gurmanjot Kaur.
ਅੱਛਾ, ਤੇ ਨੂਰ, ਇੱਕ ਗੱਲ ਦੱਸ, ਸਕੂਲ 'ਚ ਕਿੰਨੇ ਬੱਚੇ ਆਉਣ ਲੱਗੇ?
ਤੇਈ।
ਹੂੰ, ਕਿੰਨੇ ਬੱਚੇ ਆਉਣ ਲੱਗੇ?
ਤੁਸੀਂ ਨੇ ਗਿਣੇ ਸੀਗੇ।
ਤੈਨੂੰ ਪਤਾ ਨਹੀਂ ਹੈਗਾ?
ਮੇਰਾ ਰੋਲ ਨੰਬਰ ਬਾਰਾਂ।
ਤੁਹਾਡੇ ਕਲਾਸ 'ਚ ਤਿੰਨ ਟੇਬਲ ਦੀ ਲਾਈਨਾਂ ਨੇ ਨਾ, ਬੈਂਚ?
ਹਾਂ।
ਤਿੰਨ ਬੈਂਚ ਲਾਈਨਾਂ ਲੱਗਦੀਆਂ ਨੇ ਤੇ ਬਾਈ ਬੱਚੇ ਗਿਣੇ ਤੇ ਆਪਾਂ ਨੇ।
ਹਾਂ ਹਾਂ।
ਬਾਈ ਕਿੰਨੇ ਰੋਲ ਨੰਬਰ ਨੇ ਟੋਟਲ ਤੁਹਾਡੇ?
ਮੇ
ਚਾਲੀ?
ਨਹੀਂ, ਮੈਡਮ ਅਟੈਂਡੈਂਸ ਲਗਾਉਂਦੀ ਹੈ ਜਿੱਦਣ, ਮਾੜਾ ਮੋਟਾ ਦੇਖਿਆ ਹੋਊਗਾ ਵੀ ਲਾਸਟ ਅਟੈਂਡੈਂਸ ਕਿਹਦੀ ਹੈ, ਕਿੱਥੇ ਤੱਕ ਆ, ਚਾਲੀ, ਇਕਤਾਲੀ, ਬਤਾਲੀ ਇੱਕ।
ਹਾਂ ਸਰ, ਮੈਂ ਦੇਖੂੰਗੀ ਗੱਲ ਗੱਲ।
ਕੱਲ੍ਹ ਨੂੰ ਨੋਟ ਕਰਕੇ ਆਉਣਾ, ਠੀਕ ਆ? ਚੱਲ ਦੱਸੀ ਕੱਲ੍ਹ ਨੂੰ ਕਿੰਨੇ ਬੱਚੇ ਨੇ ਤੁਹਾਡੇ ਕੋਲ। ਹੁਣ ਕਿਆ ਪੜ੍ਹ ਰਹੀ ਹੈ?
S O M E some.
Sometimes
T I M E S.
ਲਓ ਜੀ ਵੀਰੋ, ਜਪਨੂਰ ਕਰ ਰਹੀ ਹੈ ਪੜ੍ਹਾਈ ਤੇ ਜੇਕਰ ਸਾਡਾ ਵਲੌਗ ਵਧੀਆ ਲੱਗਦਾ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ। Thank you.